ਵੀ ਐਨੇ ਸਾਰੇ ਪਟਾਕੇ ਲਈ ਫਿਰਦੇ ਹੋ?
ਹਾਂਜੀ। ਮੰਮੀ, ਅੱਜ ਮੈਨੂੰ ਮੈਨੂੰ ਬਾਹਲੀ ਅੱਛੀ ਲੱਗਦੇ, ਪਤਾ ਕਿਉਂ?
ਅੱਛੇ ਲੱਗਦੇ ਆ।
ਮੈਨੂੰ ਨਾ ਅੱਜ ਗੁਰੂ ਨਾਨਕ ਦੇਵ ਜੀ ਦਾ ਬਰਥਡੇ ਵੀ ਆ ਨਾ।
ਅੱਛਾ, ਗੁਰੂ ਨਾਨਕ ਦੇਵ ਜੀ ਦਾ ਬਰਥਡੇ। ਚਲੋ ਸਾਰਿਆਂ ਨੂੰ ਹੈਪੀ ਗੁਰਪੁਰਬ ਕਹੋ ਫਿਰ।
ਹੈਪੀ ਗੁਰਪੁਰਬ।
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 ਅੱਛਾ, ਤੁਸੀਂ ਇਹ ਪਟਾਕੇ ਚਲਾਉਣੇ ਆ?
ਹਾਂਜੀ।
ਲਓ ਜੀ, ਅਭੀ ਕਰ ਰਿਹਾ ਤਿਆਰੀ ਗੁਰਪੁਰਬ ਤੇ ਪਟਾਕੇ ਚਲਾਉਣ ਦੀ। ਦੇਖ ਸਕਦੇ ਹੋ ਤੁਸੀਂ, ਆਪਦੀ ਨਾਨੀ ਨੂੰ ਦਿਖਾ ਰਿਹਾ ਪਟਾਕੇ। ਨਾਨੀ ਨੂੰ ਦੱਸੋ, ਇਹ ਕੀ ਆ?
ਆ ਆ
ਇਹ ਕਿਹੜਾ ਪਟਾਕਾ ਜਿਹੜਾ ਤੁਹਾਡੇ ਹੱਥ 'ਚ ਹੈ?
ਇਹ ਸ਼ਾਰਟ ਮੈਂ ਦੱਸਦਾ ਆ ਕੀ ਆ, ਫੁੱਲਝੜੀ ਜਿਹਦੇ ਨਾਲ ਚੱਲਦੀ ਹੁੰਦੀ
ਸ਼ਾਰਟ ਆ? ਹੂੰ, ਸ਼ਾਰਟ ਵੀ ਦਿਖਾਓ ਨਾਨੀ ਨੂੰ।
ਆ। ਸ਼ਾਰਟ ਕਾ ਥਾ
ਮੁਰਗਾ ਛਾਪ।
ਮੁਰਗਾ ਸ਼ਾਪ।
ਲਓ ਜੀ,
ਆਹ ਚੱਕਰੀ, ਆਹ ਵੱਡੇ ਅਨਾਰ ਔਰ ਛੋਟੇ ਜਿਹੇ ਅਨਾਰ, ਪਤਾ ਕਿੱਥੇ ਛੋਟੇ ਅਨਾਰ ਲੱਭ ਜਿਓ ਭਰਾਵਾ। ਆਸੇ ਪਿੱਦੇ ਹੀ ਅਨਾਰ ਆਏ
ਬੇਬੀ ਅਨਾਰ ਹੈ ਨਾ?
ਇਸ ਤੇ ਸਾ ਇੱਕ ਮੇਰੇ ਤੇ ਅਨਾਰ ਆ, ਉਵੇਂ ਇੱਕ ਸਾਂਝ
ਇੱਕ ਬਿੱਗ ਹੈ ਨਾ, ਇੱਕ ਸਮਾਲ ਹੈ, ਇੱਕ ਅਭੀ ਹੈ, ਇੱਕ ਸਾਂਝ ਹੈ।
ਸਾਂਝ ਚਲਾਊਗੀ। ਆਹ ਸਾਂਝ, ਇਹਨੂੰ ਹੱਥ 'ਚ ਰੱਖੋ ਔਰ ਸਿੱਖਾਂ 'ਚ ਸਿੱਖਾਂ ਨਾਲ ਚਲਾਓ।
ਨਹੀਂ ਪੁੱਤ, ਸਾਂਝ ਦੇ ਹੱਥ ਨੂੰ ਨਹੀਂ ਲਾਉਣਾ।
ਹੈਂ ਅੱਜ ਸੁਬਾਹ ਦੇ ਪਾਪਾ ਆਏ ਨਹੀਂ ਹੈ ਨਾ ਸਾਂਝ ਕੋਲ। ਸੌਰੀ ਪੁੱਤ, ਅੱਜ ਪਾਪਾ ਬਿਜੀ ਸੀ। ਹੁਣ ਆਪਾਂ ਚਲਾਵਾਂਗੇ ਸਾਂਝ ਪਟਾਕੇ ਚਲਾਈਏ ਆਪਾਂ।
ਸਾਂਝ, ਪਟਾਕੇ ਚਲਾਈਏ ਆਪਾਂ? ਸਾਂਝ ਤਾਂ ਗੁੱਸੇ ਹੋਇਆ ਪਿਆ।
ਸਾਂਝ
ਹਾਂ, ਚਲਾਈਏ ਮੰਮਾ।
ਆਜੋ ਸਾਂਝ, ਆਈਏ ਪਟਾਕੇ। ਤੁਸੀਂ ਦੇਖਿਓ ਪਾਪਾ ਚਲਾਉ।
ਜੀ, ਪਟਾਕੇ ਚਲਾਉਣ ਦੀ ਤਿਆਰੀ ਹੋ ਰਹੀ ਹੈ।
ਭਰਾਵਾ ਪਹਿਲਾਂ ਉਹ ਭਰਾਵਾ ਪਹਿਲਾਂ ਅਫ ਬਾਈ ਚਲਾ ਲਾ, ਅਫ ਬਾਈ
ਜਾ ਤੱਬੀ ਦਾ ਲੈ ਗਿਆ।
ਆਹ ਹੌਲੀ
ਪਹਿਲਾ ਪਟਾਕਾ ਆਪਾਂ ਚਲਾਉਣਾ ਕਰਤਾ ਸ਼ੁਰੂ।
ਚੱਲ ਪਾ ਹੁਣ।
ਸ਼ਾਰਟ।
ਥੱਲੇ ਚੱਲੇਗਾ, ਥੱਲੇ ਥੱਲੇ ਨਾ ਚੱਲ ਪਏ।
ਚੱਲੂਗਾ
ਆ ਕੋਈ ਉੱਡ ਗਿਆ।
ਹੂੰ, ਗੱਲ ਨਹੀਂ ਬਣੀ। ਅੱਛਾ, ਉੱਪਰ ਜਾ ਕੇ ਬਣੀ ਆ। ਓਹੋ, ਕਿ ਆਪਾਂ ਚਲਾਉਣਾ
ਆ
ਆਹ ਡਾਂਸ ਵਾਲਾ ਚਲਾਈਏ, ਡਾਂਸ ਕਾਫੀ ਆ।
ਸ਼ਾਰਟ।
ਤਾਂ ਬਿੱਡਾ ਹੈ।
ਦੇਖ ਲਓ,
ਹੁਣ ਚੱਲ ਪਾ
ਪਟਾਕਾ ਕਿ ਸ਼ਾਰਟ ਆ? ਵਾਓ,
ਇਹਦਾ ਪਟਾਕੇ।
ਕੀ ਸੀ?
ਸ਼ਾਰਟ ਸੀ।
ਥੱਲੇ ਥੱਲੇ ਨਾ ਚੱਲ। ਓਏ, ਉਹ ਇੱਕ ਥੱਲੇ ਹੀ ਡਿੱਗ ਪਿਆ ਵਾ। ਉਹ ਵੀ ਲੈ।
ਹੁਣ ਬਸ ਕਰ ਭਰਾਵਾ, ਹੁਣ ਬਸ ਕਰ,
ਬਸ।
ਹੋਰ ਚੱਲਣਗੇ ਲੱਗਦਾ। ਕੰਫਾ ਕੀ ਹੁੰਦਾ?
ਹਾਏ, ਇੱਕ ਡਿੱਗ ਪਿਆ, ਇੱਕ ਫੋਕਾ ਚੱਲੂ।
ਕੰਫਾ ਕੰਫਾ ਤੇ
ਓਏ ਐਂ ਕਰਦੇ ਆ,
ਆਪਰੇਸ਼ਨ ਹੋ ਗਿਆ ਸ਼ਾਰਟ ਦਾ।
ਖੜ ਜਾ, ਖੜ ਜਾ, ਆਏ ਆਏ ਆਏ।
ਬ ਲ
ਕਰ ਦਿੰਦਾ ਉਹਦੇ ਯਾਰ।
ਹੈ ਆ ਕੀ ਹੋਇਆ?
ਯਾਹੂ, ਉੱਤੇ ਨਾ ਪੈਰ ਧਰਦੀ, ਪਟਾਕਾ ਮਾਰੂ ਉਹਨੇ। ਵਾਹ ਜੀ ਵਾਹ, ਚੱਕਰੀ ਨੇ ਮੁੱਲ ਮੋੜਤਾ।
ਵਾਹ ਜੀ ਵਾਹ, ਕਿਵੇਂ ਕਰੀ ਜਾਂਦੇ ਵੱਡੀ ਵੱਡੂ।
ਧੂੰਆਂ ਦਾ ਵੇਖ ਚੱਕਰੀ ਚੋਂ ਨਿਕਲਦਾ ਯਾਰ।
ਪੋਲਿਊਸ਼ਨ ਦੇਖੋ।
ਆਪਾਂ ਨੀ ਗਾਂਹ ਨੂੰ ਚਲਾਇਆ ਕਰਨੇ ਬਸ।
ਤਾਂ ਨੇੜੇ ਜੀ ਚੱਲ ਗਿਆ।
ਹੂੰ।
ਮਾਰ ਚੁੱਕੇ। ਭਰਾ, ਕਿੱਧਰ ਗਿਆ ਤੂੰ?
ਉਹ ਕਹੀ ਜਾਂਦਾ ਭਰਾਵਾ।
ਉਹ ਪੋਪੋ ਰੱਖ ਲਵਾਂਗੇ ਆਪਦੇ ਵਾਸਤੇ।
ਅਭੀ ਪੌਪਰ ਫੇਰ ਚਲਾਵਾਂਗੇ, ਸਾਂਝ ਡਰਦੀ ਆ।
ਉਹ ਨਹੀਂ, ਇਹ ਤਾਂ ਚੜ ਚੜਾ ਚੜ ਚੜ।
ਚਿੜ ਚਿੜ ਨਾ ਕਰ ਬਾਲੀ ਮੇਰੇ ਨਾਲ।
ਤੂੰ ਨਾ ਕਰ, ਡੱਬੀ ਲਿਆ ਦੇ ਮੈਨੂੰ।
ਤਾਜੇ ਮੌਕੇ ਸੀਗੇ। ਉਹ ਪਿਆ ਤਾਜ ਆ ਕਢਾਉਣਾ।
ਸੈਲੀਬ੍ਰਿਟੀਜ਼।
ਪੈਕੇਟ ਚ ਅੱਧੇ ਚੱਲਦੇ ਆਏ ਹਨਾ।
ਐ ਲੱਗਦਾ ਜਿਵੇਂ ਹੱਥ ਹੀ ਚੱਲਦੇ ਹੁੰਦੇ ਆ।
ਹੂੰ।
ਆ ਗਿਆ, ਵਧੀਆ ਚੱਲ।
ਵਾਹ ਜੀ ਵਾਹ।